ਦੇਖੋ, ਸਾਡੇ ਕਪੂਰਥਲੇ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਕਪੂਰਥਲੇ ਦੇ ਜਿਹੜੇ ਵਾਰਡ ਨੰਬਰ ਸੈਂਤੀ ਤੇ ਅਠੱਤੀ ਦੇ ਵਿੱਚ ਜਿਹੜੇ ਪੰਪ ਲੱਗੇ ਨੇ, ਉਹ ਪੰਜਾਬ ਸਰਕਾਰ ਦੇ ਜਦੋਂ ਕਾਰਜਕਾਲ ਸੀਗਾ, ਹੁਣ ਤਾਂ ਚਲੋ ਕੋਡ ਲੱਗਾ ਹੋਇਆ, ਜਦੋਂ ਪੰਜਾਬ ਸਰਕਾਰ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਕੰਮ ਸੀਗਾ, ਉਹਦੇ ਵਿੱਚ ਸਾਡੇ ਜਿਹੜੇ ਵਾਰਡ ਦੇ ਪ੍ਰਧਾਨ ਨੇ ਸ਼ੇਖਰ ਕੁਮਾਰ ਜੀ, ਜਸਪਾਲ ਜੀ ਹੋ ਗਏ ਜਾਂ ਬਲਾਕ ਪ੍ਰਧਾਨ ਅਨਮੋਲ ਜੀ ਹੋ ਗਏ ਤੇ ਜਿੰਨੇ ਵੀ ਉੱਥੇ ਸਾਥੀ ਨੇ, ਹਰਮਿੰਦਰ ਸੁੱਖ ਨੇ, ਸਾਰਿਆਂ ਦੇ ਕਹੇ ਦੇ ਉੱਤੇ ਉਹ ਜਿਹੜਾ ਕ- ਪੰਪ ਦਾ ਕੰਮ ਚਾਲੂ ਹੋਇਆ, ਜਿਹਦੇ ਵਿੱਚ ਆਹ ਗੋਇਲ ਟਿਊਬਵੈਲ ਸਟੋਰ ਹੈਗਾ ਆ, ਜਿਹੜਾ ਨ- ਨਾਭੇ ਦੇ ਵਿੱਚ ਹੈਗਾ। ਸਤਾਈ ਦਸ ਦੋ ਹਜ਼ਾਰ ਬਾਈ ਨੂੰ ਇਹ ਆਰਡਰ ਦਿੱਤਾ ਗਿਆ, ਵਰਕ ਆਰਡਰ, ਜਿਹਦੇ ਵਿੱਚ ਇਹ ਮਤਾ ਪਾਇਆ ਗਿਆ ਸੀ ਅੱਠ ਨੌ ਦੋ ਹਜ਼ਾਰ ਬਾਈ ਨੂੰ ਕਿ ਜਿਹੜਾ ਟਿਊਬਵੈਲ ਹੈਗਾ ਅਠੱਤੀ ਲੱਖ ਰੁਪਏ ਦੇ ਦੋਨੇ ਵਾਰਡਾਂ ਦੇ ਵਿੱਚ, ਸੈਂਤੀ ਤੋਂ ਅਠੱਤੀ ਲੱਖ ਰੁਪਏ ਦੇ ਵਿੱਚ ਅ, ਜਿਹੜੇ ਲਗਾਏ ਜਾ ਰਹੇ, ਸੈਂਤੀ ਤੋਂ ਅਠੱਤੀ ਵਾਰਡਾਂ ਦੇ ਵਿੱਚ ਅਠੱਤੀ ਲੱਖ ਰੁਪਏ ਦੇ ਲਗਾਏ ਜਾ ਰਹੇ ਨੇ।
ਨਹੀਂ, ਹੁਣ ਹੀ ਮਤਲਬ ਕਿ ਕਹਿ ਲਓ ਕਿ ਟਿਊਬਵੈੱਲਾਂ ਦੇ ਇਸ਼ੂ ਕਿਉਂ ਕ੍ਰੀਏਟ ਹੋ ਰਿਹਾ ਵਾ, ਜਦ ਕਿ ਵਾਰਡ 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 ਵਾਈਜ਼ ਜਿਹੜਾ ਕਿ ਤੁਸੀਂ ਵੀ ਪਬਲਿਕ ਦੇ ਵਿੱਚ ਵਿਚਰਦੇ ਪਏ ਤੇ ਐਮਐਲਏ ਸਾਹਿਬ ਵੀ ਵਿਚਰਦੇ ਪਏ, ਪਰ ਕਾਰਨ ਕੀ ਹੈ?
ਜੀ।
ਕਿਤੇ ਕੋਈ ਹੋਰ ਕਾਰਨ ਤਾਂ ਨਹੀਂ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਨਹੀਂ, ਕਾਰਨ ਹੋਰ ਕੋਈ ਨਹੀਂ ਹੈਗਾ। ਮੈਂ ਤਾਂ ਇਹੀ ਚਾਹੁੰਦਾ ਹਾਂ ਕਿ ਐਮਐਲਏ ਸਾਹਿਬ, ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਪੂਰੀ ਕਾਗਜ਼ੀ ਕਾਰਵਾਈ ਹੈ, ਇਸ ਸਰਕਾਰ ਦੇ ਵਿੱਚ ਕੰਮ ਹੋਇਆ ਹੈਗਾ, ਇਸ ਸਰਕਾਰ ਦੇ ਵਿੱਚ ਲੋਕਾਂ ਨੇ ਇਹ ਸੁਵਿਧਾਵਾਂ ਲਿੱਤੀਆਂ ਹੋਈਆਂ ਹੈ। ਤੁਸੀਂ ਕਹਿ ਰਹੇ ਹੋ ਕਿ ਇਹ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਹੋਇਆ ਸੀ। ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਾਰਪੋਰੇਸ਼ਨ ਕਮਿਸ਼ਨਰ ਕੰਮ ਨਹੀਂ ਕਰ ਰਹੀ ਹੈ, ਕਾਰਪੋਰੇਸ਼ਨ ਕਮਿਸ਼ਨਰ ਦੇ ਸਾਈਨਾਂ ਦੇ ਅਧੀਨ ਹੀ ਇਹ ਜਿਹੜਾ ਹੈਗਾ ਆ ਇਹ ਵਰਕ ਆਰਡਰ ਦਿੱਤਾ ਗਿਆ। ਤੁਸੀਂ ਇਹ ਕਹਿ ਰਹੇ ਹੋ ਕਿ ਰੋਕਿਆ ਗਿਆ, ਉੱਪਰੋਂ ਮਾਨ ਸਰਕਾਰ ਨੂੰ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਸੁਵਿਧਾਵਾਂ ਨਾ ਦਿਓ। ਉਹਨਾਂ ਨੂੰ ਕੀ ਲੋੜ ਹੈ ਸੁਵਿਧਾਵਾਂ ਰੋਕਣ ਦੀ?
ਜੇ
ਉਹ ਤਾਂ ਕੰਮ ਕਰਦੇ ਪਏ ਨੇ ਆਲਰੇਡੀ।
ਜੇ ਗੱਲ ਕਰੀਏ, ਕਹਿ ਲਓ ਕਿ ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਜਿਹੜੇ ਕਿ ਐਮਐਲਏ ਸਾਹਿਬ, ਐਮਐਲਏ ਵੱਲੋਂ ਤੁਹਾਨੂੰ ਮਤਲਬ ਕਿ ਗਲਤ ਸ਼ਬਦਾਂ ਦੀ ਵਰਤੋਂ ਵੀ ਕੀਤੀ ਗਈ ਹੈ, ਜਿਹਨੂੰ ਲੈ ਕੇ ਮੇਨ ਪ੍ਰੈਸ ਕਾਨਫਰੰਸ ਦਾ ਰੀਜਨ ਇਹੀ ਸੀ।
ਜੀ। ਅ, ਦੇਖੋ, ਰੀਜ਼ਨ ਇਹ ਵੀ ਸੀਗਾ ਕਿ ਮੈਂ ਅ, ਲੋਕਾਂ ਨੂੰ ਜਿਹੜਾ ਅ, ਪਿਛਲੀ ਕਾਂਗਰਸ ਸਰਕਾਰ ਦੇ ਸਾਡੇ ਐਮਐਲਏ ਜਿਹੜੇ ਗੁੰਮਰਾਹ ਕਰਦੇ ਨੇ, ਮੈਂ ਤਾਂ ਬੇਸਿਕਲੀ ਇਸ ਲਈ ਸੱਦਿਆ, ਜਿਹੜਾ ਉਹ ਗਲਤ ਉਹਨਾਂ ਨੇ ਬੋਲਿਆ, ਮੇਰਾ ਉਹਦੇ ਬਾਰੇ ਵੀ ਦੱਸਣਾ ਸੀਗਾ ਕਿ ਅ, ਬੜੇ ਸਿਆਣੇ ਬਿਆਣੇ ਬੰਦੇ ਹੋ ਕੇ ਇਹ ਆਪਣੀ ਮਾਨ ਮਰਿਆਦਾ ਤੋਂ ਬਾਹਰ ਹੋ ਕੇ ਜਿਹੜਾ ਕੋਈ ਗਲਤ ਅਲਫਾਜ਼ ਬੋਲਿਆ ਉਹਨਾਂ ਨੇ, ਤੋ ਉਹ ਆਪ ਹੀ ਇੱਦਾਂ ਬੋਲਦੇ ਨੇ, ਸਾਡੇ ਵਰਗੇ ਨੌਜਵਾਨਾਂ ਨੂੰ ਕੀ ਸੇਧ ਦੇਣਗੇ, ਕਪੂਰਥਲੇ ਨੂੰ ਕੀ ਸੇਧ ਦੇਣਗੇ? ਤੋ ਇਹ ਬੜੀ ਮਾੜੀ ਗੱਲ ਹੈਗੀ ਹੈ। ਮੈਂ ਉਹ ਅ, ਜਿਹੜੇ ਅਲਫਾਜ਼ ਨੇ ਉਹ ਤਾਂ ਮੈਂ ਬੋਲ ਵੀ ਨਹੀਂ ਸਕਦਾ, ਮੈਂ ਤੁਹਾਨੂੰ ਦਿਖਾ ਵੀ ਨਹੀਂ ਸਕਦਾ ਕਿ ਕੀ ਕੀ ਅਲਫਾਜ਼ ਬੋਲੇ ਸੀਗੇ ਜੀ ਉਹਨਾਂ ਨੇ।
ਪਰ ਤੁਹਾਡੇ ਵੱਲੋਂ ਪਹਿਲਾਂ ਵੀ ਕਹਿ ਲਓ ਕਿ ਐਮਐਲਏ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਸਵੇਰ 'ਚ ਸੈਰ ਕਰਿਆ ਕਰੋ।
ਹਾਂ, ਦੇਖੋ ਜੀ, ਇੱਦਾਂ ਹੁੰਦਾ ਹੈ।
ਕਿਤੇ ਨਾ ਕਿਤੇ ਕਹਿ ਲਓ ਕਿ ਉਮਰ ਦਾ ਵੀ ਤਜਾ- ਤਰਾਜੂ ਹੁੰਦਾ।
ਹਾਂ, ਸਾਡੇ ਬਜ਼ੁਰਗ ਨੇ ਉਹ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਬਜ਼ੁਰਗ ਜਿਹੜੇ ਸਾਡੇ ਸਮਾਜ ਦਾ ਸਰਮਾਇਆ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਤੁਸੀਂ ਸਾਡੇ ਵਰਗਿਆਂ ਨੂੰ ਸੇਧ ਦਿਓ ਕਿ ਰਾਜਨੀਤੀ ਦੇ ਵਿੱਚ ਉਹ ਜਿਹੜੇ ਹੈਗੇ ਨੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇਸ ਵੇਲੇ ਰਿਟਾਇਰਮੈਂਟ ਲੈ ਲੈਣੀ ਚਾਹੀਦੀ।
ਲੱਗਦਾ ਨਹੀਂ ਕਿ ਕਹਿ ਲਓ ਕਿ ਰਾਜਨੀਤੀ ਦੇ ਵਿੱਚ ਕਿਸੇ ਕਿਸੇ ਨੂੰ ਵੀ, ਚਾਹੇ ਕਿਸੇ ਅਦਰ ਪਾਰਟੀ ਦਾ ਵੀ ਹੋਵੇ, ਇੱਦਾਂ ਦੀ ਗਲਤ ਸ਼ਬਦਾਂ ਦੀ ਵਰਤੋਂ ਕਰਨੀ ਜਾਇਜ਼ ਹੈ ਕਿ ਨਹੀਂ?
ਨਹੀਂ ਜੀ, ਗਲਤ ਸ਼ਬਦ ਜਿਹੜੇ ਹੈਗੇ ਆ, ਉਹ ਮੈਂ ਕਹਿੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ ਨਹੀਂ ਦੇਣੇ ਚਾਹੀਦੇ। ਅਸੀਂ ਲੋਕ ਸਮਾਜ ਨੂੰ ਅਸੀਂ ਦਿਸ਼ਾ ਨਿਰਦੇਸ਼ ਦੇਣੇ ਹੁੰਦੇ ਆ, ਇਹਦੀ ਬਜਾਏ ਕਿ ਜੇ ਅਸੀਂ ਗਲਤ ਅਲਫਾਜ਼ ਵਰਤਾਂਗੇ, ਉਹ ਕਿਤੇ ਨਾ ਕਿਤੇ ਸਮਾਜ ਉਹਦੇ ਵਿੱਚ ਤੁਹਾਡੇ ਤੋਂ ਉਂਗਲ ਵੀ ਚੱਕੇਗਾ, ਤੁਹਾਨੂੰ ਮਾੜਾ ਚੰਗਾ ਵੀ ਕਹੇਗਾ। ਤਾਂ ਇਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤੋ ਮੈਂ ਐਮਐਲਏ ਸਾਹਿਬ ਨੂੰ ਇਹੀ ਕਹਾਂਗਾ, ਚਲੋ ਕੋਈ ਗੱਲ ਨਹੀਂ, ਤੁਸੀਂ ਕਹਿ ਦਿੱਤਾ, ਤੁਹਾਡੀ ਆਪਣੀ ਸੋਚ ਹੈ, ਬਟ ਇੱਦਾਂ ਕਰਨਾ ਨਹੀਂ ਚਾਹੀਦਾ ਸੀ ਜੀ।
ਜੇ ਗੱਲ ਕਰੀਏ ਵੀ ਇਹ ਜਿਹੜੀ ਕਿ ਕੱਲ੍ਹ ਸ਼ੋਭਾ ਯਾਤਰਾ ਹੋਈ, ਸ਼ੋਭਾ ਯਾਤਰਾ ਦੇ ਵਿੱਚ ਵੀ ਤੁਹਾਡੇ ਨਾਲ ਮਤਲਬ ਕਿ ਕਹਿ ਲਓ ਕਿ ਇਹ ਤੂੰ ਤੂੰ ਮੈਂ ਮੈਂ ਹੋਈ ਹੈ।
ਨਹੀਂ, ਇਹੋ ਜਿਹੀ ਤਾਂ ਕੋਈ ਤੂੰ ਤੂੰ ਮੈਂ ਨਹੀਂ ਹੋਈ ਜੀ। ਸ਼ੋਭਾ ਯਾਤਰਾ ਦੇ ਵਿੱਚ ਅਸੀਂ ਮੱਥਾ ਟੇਕਿਆ, ਉਹਨਾਂ ਨੇ ਮੱਥਾ ਟੇਕਿਆ, ਸਾਡੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਜੀ।
ਜੇ ਗੱਲ ਕਰੇ, ਉਹ ਵੀ ਕਹਿ ਰਹੇ ਕਿ ਪਿਛਲੇ ਲੰਬੇ ਸਮੇਂ ਤੋਂ ਸਮੇਂ ਤੋਂ ਤੁਹਾਡੇ ਵੱਲੋਂ ਉਹਨਾਂ ਦੀ ਸਰਕਾਰ ਦੇ ਵਿੱਚ ਤੁਹਾਡੇ ਕੋਲ ਵੀ ਉਹਨਾਂ ਕੋਲ ਕੰਮ ਲਿੱਤੇ ਗਏ ਆ, ਕੋਈ ਇੱਦਾਂ ਦੀ ਵੀ ਕੋਈ ਗੱਲ ਹੈ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ। ਜੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਤਾਈ ਮਹੀਨੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ, ਤੁਸੀਂ ਇੱਕ ਸਿਰਫ ਐਮਐਲਏ ਹੋ, ਸਰਕਾਰ ਦੇ ਵਿੱਚ ਨਹੀਂ ਹੋ, ਤੇ ਸਰਕਾਰਾਂ ਹੀ ਹਮੇਸ਼ਾ ਕੰਮ ਕਰਦੀਆਂ ਹੁੰਦੀਆਂ, ਸਾਨੂੰ ਕੀ ਲੋੜ ਹੈ ਇਹਨਾਂ ਕੋਲੋਂ ਕੰਮ ਕਰਾਉਣ ਦੀ?
ਕਹਿਣ ਦਾ ਮਤਲਬ ਕਿ ਕ੍ਰੈਡਿਟ ਬਾਰ ਪਾਣੀ ਨੂੰ ਲੈ ਕੇ ਸਾਰਾ।
ਇਹ ਸਿਰਫ ਹਾਂ ਪਾਣੀ ਨੂੰ ਲੈ ਕੇ ਕ੍ਰੈਡਿਟ ਵਾਰ ਕੀਤਾ ਜਾ ਰਿਹਾ। ਇਹਨਾਂ ਦੇ ਜਿਹੜੇ ਐਮਸੀ ਹੈਗੇ ਨੇ, ਕੌਂਸਲਰ ਨੇ ਵਾਰਡ ਨੰਬਰ ਸੈਂਤੀ ਤੋਂ ਅਠੱਤੀ ਤੋਂ, ਉਹ ਆਪਣੇ ਆਪ ਨੂੰ ਇਹ ਸ਼ੋਅ ਕਰਦੇ ਨੇ ਕਿ ਅਸੀਂ ਪਾਣੀ ਦਾ ਟੈਂਕਰ ਜਿਹੜਾ ਉੱਥੇ ਭੇਜ ਰਹੇ ਹਾਂ। ਆਪੇ ਹੀ ਪਾਣੀ ਨੂੰ ਉਹ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਸੁਵਿਧਾਵਾਂ ਨਹੀਂ ਦਿੱਤੀਆਂ ਗਈਆਂ, ਆਪੇ ਹੀ ਉਹ ਰੋਕੀਆਂ ਗਈਆਂ, ਤੇ ਆਪੇ ਹੀ ਬਾਅਦ 'ਚ ਆਪਣਾ ਗੁੱਡਵਿਲ ਬਣਾਉਣ ਦੇ ਲਈ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਪਰ ਗੁਰੂ ਲੋਕਾਂ ਨੂੰ ਪਤਾ ਲੱਗ ਗਿਆ ਹੈਗਾ, ਔਰ ਮੈਂ ਇਹ ਪੂਰਾ ਸਬੂਤ ਸਮੇਤ ਇਹ ਜਿਹੜਾ ਦਿਖਾ ਰਿਹਾ ਹੈਗਾ ਆ, ਤੁਹਾਡੇ ਕੋਲ ਜਿੰਨੇ ਵੀ ਪੇਪਰਸ ਹੈਗੇ ਨੇ ਮੈਂ ਤੁਹਾਨੂੰ ਦਿਖਾ ਰਿਹਾ, ਤੁਹਾਨੂੰ ਮੈਂ ਭੇਜ ਵੀ ਦੇਵਾਂਗਾ। ਇਹ 'ਚ ਪ੍ਰੋਪਰ ਲਿਖਿਆ ਹੋਇਆ ਕਿ ਇਸ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਔਰ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀਆਂ ਦੇ ਸਹਿਯੋਗ ਦੇ ਨਾਲ ਹੋਇਆ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਕਾਂਗਰਸ ਦੇ ਪੰਜਾਹ ਐਮ ਸੀ ਆ, ਇਹ ਕਿਤੇ ਨਾ ਕਿਤੇ ਲਾਪਰਵਾਹੀ।
ਦੇਖੋ, ਉਹਨਾਂ ਨੂੰ ਦਿੱਕਤ ਤਾਂ ਹੋਏਗੀ ਨਾ, ਜੇ ਸਰਕਾਰ ਕੰਮ ਕਰੇਗੀ ਤੇ ਉਹਨਾਂ ਦਾ ਕਿਤੇ ਨਾ ਕਿਤੇ ਕ੍ਰੈਡੀਬਿਲਟੀ ਘਟਦੀ ਹੈਗੀ ਹੈ, ਤੇ ਉਹ ਕੋਸ਼ਿਸ਼ ਕਰਦੇ ਨੇ ਸਰਕਾਰ ਦੇ ਕੰਮ ਰੋਕੇ ਜਾਣ। ਪਰ ਲੋਕ ਸਿਆਣੇ ਨੇ, ਇੱਦਾਂ ਕੰਮ ਰੁਕਦੇ ਨਹੀਂ ਹੁੰਦੇ। ਜਿਹੜੇ ਦਰਿਆ ਹੁੰਦੇ ਨੇ ਉਹਨਾਂ ਨੂੰ ਕਦੀ ਨੱਕੇ ਨਹੀਂ ਲੱਗਦੇ ਹੁੰਦੇ ਰਾਣਾ ਸਾਹਿਬ। ਤੇ ਇਸ ਕਰਕੇ ਕੰਮ ਜਿਹੜੇ ਹੁੰਦੇ ਨੇ ਲੋਕ ਭਲਾਈ ਦੇ ਕਰਨ ਦਿਆ ਕਰੋ, ਨਾ ਰੋਕਿਆ ਕਰੋ। ਆਪਣੇ ਤੁਸੀਂ ਪੂਰੇ ਹਾਊਸ ਨੂੰ, ਆਪਣੇ ਮੇਅਰ ਸਾਹਿਬ ਨੂੰ ਵੀ ਦੱਸੋ ਕਿ ਇੱਦਾਂ ਨਾ ਕਰਿਆ ਕਰਨ, ਚੰਗਾ ਨਹੀਂ ਲੱਗਦਾ। ਲੋਕ ਪਰੇਸ਼ਾਨ ਹੋ ਚੁੱਕੇ ਸੀਗੇ ਤੁਹਾਡੀਆਂ ਪਿਛਲੀਆਂ ਪਾਰਟੀਆਂ ਤੋਂ, ਤਾਂ ਉਹਨਾਂ ਨੇ ਬਾਨਵੇਂ ਸੀਟਾਂ ਦੇ ਕੇ ਤੁਹਾਡੇ ਵਰਗੀਆਂ ਪਾਰਟੀਆਂ ਨੂੰ ਗੁੱਠੇ ਲਾਇਆ ਹੋਇਆ ਪੂਰੇ ਪੰਜਾਬ ਦੇ ਵਿੱਚ।